ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਲੱਗਦਾ ਤੇ ਸਿੰਪਲ ਜਿਹਾ ਡਿਜ਼ਾਈਨ ਹੈ। 6-6 ਸਿਲਾਈਆਂ ਦਾ ਇਹ ਡਿਜ਼ਾਈਨ ਹੈ ਤੇ 6 ਕੁੰਡੇ ਦੇ ਹਿਸਾਬ ਨਾਲ ਇਹ ਬਣਦਾ। 6-6 ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਰੱਖਣੇ ਆ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਪੰਜ ਕੁੰਡੇ ਆਪਾਂ ਉਲਟੇ ਬੁਣਾਂਗੇ। 1, 2, 3, 4, 5। ਧਾਗਾ ਆਪਾਂ ਪਿਛਲੀ ਸਾਈਡ ਲੈ ਜਾਂਗੇ, ਇਹਨੂੰ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਹੀ ਉਤਾਰਾਂਗੇ। ਫਿਰ ਇਸੇ ਤਰ੍ਹਾਂ ਇਹੀ 6 ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। 3, 4, 5। ਫਿਰ ਧਾਗਾ ਬੈਕ ਸਾਈਡ ਲਿਆ ਕੇ ਇਹਨੂੰ ਬਿਨਾਂ ਬੁਣੇ ਉਤਾਰਾਂਗੇ। 1, 2, 3, 4, 5। ਬੈਕ ਸਾਈਡ ਆਪਾਂ ਨੇ ਕੀ ਕਰਨਾ ਹੁਣ, ਜਿਹੜੇ ਆਪਾਂ ਪੰਜ ਉਲਟੇ ਬੁਣਿਆ ਉਹਨਾਂ ਨੂੰ ਸਿੱਧੇ ਬੁਣਨਾ ਬੈਕ ਸਾਈਡ ਤੋਂ ਇਸ ਤਰ੍ਹਾਂ ਪੰਜ ਸਿੱਧੇ। ਜਿਹੜਾ ਆਪਾਂ ਇੱਕ ਬਿਨਾਂ ਬੁਣੇ ਉਤਾਰਿਆ ਇੱਧਰ ਇਹ ਉਲਟਾ ਬੁਣਨਾ। ਪੰਜ ਸਿੱਧੇ, ਜਿਹੜਾ ਆਪਾਂ ਬਿਨਾਂ ਬੁਣੇ ਉਤਾਰਦੇ ਹਾਂ ਸਿਰਫ ਉਹ ਉਲਟਾ ਬੁਣਨਾ। ਇਹ ਡਿਜ਼ਾਈਨ ਇੱਕ ਵਾਰ ਜਿੱਥੇ ਟਿਕ ਗਿਆ ਬਸ ਇੱਥੇ ਹੀ ਚੱਲੀ ਜਾਊ, ਇਹ ਇਸੇ ਪੰਜ ਕੁੰਡਿਆਂ ਤੇ ਬਣ ਜਾਇਆ ਕਰੂਗਾ। ਜਿਹੜੀ ਆਪਾਂ ਇਹ ਫਲੀ ਬਣਾਉਂਦੇ ਹਾਂ ਇੱਕ ਕੁੰਡਾ ਉਤਾਰ ਕੇ, ਇਹ ਇਸ ਤਰ੍ਹਾਂ ਸਿੱਧਾ ਸਿੱਧੀ ਹੀ ਜਾਊਗੀ। ਬਸ ਇੱਕ ਵਾਰ ਇਹ ਸਹੀ ਟਿਕ ਗਿਆ ਆਪਣਾ, ਫਿਰ ਇਹ ਦੁਬਾਰਾ ਦੁਬਾਰਾ ਇਹਨੂੰ ਛੇੜਨ ਦੀ ਲੋੜ ਨਹੀਂ। ਇਸ ਤਰ੍ਹਾਂ ਨੂੰ ਆਪਾਂ ਨੂੰ ਜਿਹੜੇ ਆਪਾਂ ਉਲਟੇ ਬਣਾਏ ਉਹਨਾਂ ਨੂੰ ਸਿੱਧੇ ਬਣਾਵਾਂਗੇ, ਜਿਹੜੇ ਸਿੱਧੇ ਬੁਣੇ ਇੱਕ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਉਲਟਾ ਬੁਣਾਂਗੇ। ਫਿਰ ਉਸੇ ਤਰ੍ਹਾਂ ਇਹ ਆਪਣੀਆਂ ਇੱਕ ਦੋ ਸਿੱਧੀ ਸਾਈਡ ਤੋਂ ਦੋ ਉਲਟੀ ਸਾਈਡ ਤੋਂ ਸੇਮ ਸਿਲਾਈਆਂ ਪੈਣਗੀਆਂ। ਇਹ ਆਪਣੀ ਤੀਜੀ ਸਿਲਾਈ ਆ ਗਈ। ਜਿਹੜੇ ਆਪਾਂ ਉਲਟੇ ਬੁਣੇ ਸੀ ਉਹਨਾਂ ਨੂੰ ਉਲਟੇ ਹੀ ਬਣਾਵਾਂਗੇ, ਜਿਹੜਾ ਬਿਨਾਂ ਬੁਣੇ ਉਤਾਰਦੇ ਉਹਨੂੰ ਫਿਰ ਇਸ ਤਰ੍ਹਾਂ ਬਿਨਾਂ ਬੁਣੇ ਉਤਾਰਾਂਗੇ। ਇਹ ਇਸ ਤਰ੍ਹਾਂ ਹੀ ਸਿੱਧਾ ਸਿੱਧਾ ਚੱਲੀ ਜਾਊ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਨਾਲ ਫਿਰ 1, 2, 3, 4, ਲਾਸਟ ਵਾਲੇ ਨੂੰ ਆਪਾਂ ਇਸ ਤਰ੍ਹਾਂ ਉਲਟੇ ਬਣਾ ਲਾਂਗੇ। ਬੈਕ ਸਾਈਡ ਤੋਂ ਫਿਰ ਉਸੇ ਤਰ੍ਹਾਂ ਜਿਹੜੇ ਉਲਟੇ ਪਹਿਲਾਂ ਸਿੱਧੇ ਬਣੇ ਸੀ ਉਹਨਾਂ ਨੂੰ ਇਸ ਤਰ੍ਹਾਂ ਸਿੱਧੇ ਬਣਾਉਣਾ, ਜਿਹੜਾ ਇੱਕ ਕੁੰਡਾ ਉਤਾਰਦੇ ਹਾਂ ਸਿਰਫ ਉਹੀ ਉਲਟਾ ਬਣਾਉਣਾ। 1, 2, 3, 4, 5।
ਹੁਣ ਆਪਾਂ ਕੀ ਕਰਨਾ, ਇਹ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਦੇ ਹਾਂ। ਇਹ ਆਪਣੇ ਹੁਣ ਆਪਾਂ ਆ ਗਏ ਸਿੱਧੀ ਸਾਈਡ ਚੌਥੀ ਸਿਲਾਈ ਤੇ, ਸੌਰੀ ਪੰਜਵੀਂ ਸਿਲਾਈ ਤੇ। 6 ਸਿਲਾਈਆਂ ਦਾ ਇਹ ਡਿਜ਼ਾਈਨ ਆ, 4 ਸਿਲਾਈਆਂ ਇਸ ਤਰ੍ਹਾਂ ਬਣੀਆਂ ਨੇਗੀਆਂ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਦੋ ਕੁੰਡੇ ਆਪਾਂ ਸੌਰੀ ਜਿਹੜੇ ਦੋ ਸੀ ਦੋ ਦਾ ਇੱਕ ਕਰ ਦਾਂਗੇ। ਆਪਾਂ ਨੇ ਇਹ ਪੰਜ ਕੁੰਡੇ ਸੀ, ਇੱਥੇ ਦੋ ਦਾ ਇੱਕ ਕਰਤਾ, ਦੋ ਆਪਾਂ ਇੱਧਰ ਛੱਡ ਦਾਂਗੇ। ਜਿਹੜਾ ਵਿਚਕਾਰਲਾ ਤੀਜਾ ਕੁੰਡਾ, ਧਾਗਾ ਬੈਕ ਸਾਈਡ ਲੈ ਜਾਂਗੇ। ਇਸ ਤੀਜੇ ਕੁੰਡੇ ਦੇ ਆਪਾਂ ਨਿਚਲੋਂ ਦੀ ਨੀਚੇ ਹੋਲ ਵਿੱਚ ਦੀ ਜਿਹੜੀ ਆਪਾਂ ਪਹਿਲੀ ਸਿਲਾਈ ਪਾਈ ਸੀ ਉੱਥੋਂ ਦੀ ਇੱਕ ਕੁੰਡਾ ਇਸ ਤਰ੍ਹਾਂ ਕੱਢ ਲਾਂਗੇ। ਇਹ ਤੀਜੇ ਕੁੰਡੇ ਨੂੰ ਸਿੱਧਾ ਹੀ ਬਣਾ ਲਾਂਗੇ। ਦੁਬਾਰਾ ਫਿਰ ਉਸੇ ਹੋਲ ਵਿੱਚ ਦੀ ਇੱਕ ਵਾਰ ਫਿਰ ਕੱਢਾਂਗੇ ਇਸ ਤਰ੍ਹਾਂ। ਧਾਗਾ ਆਪਣੀ ਸਾਈਡ, ਇਹਨੂੰ ਦੋ ਦਾ ਇੱਕ ਕਰ ਦਾਂਗੇ। ਜਿਹੜਾ ਆਪਾਂ ਇੱਥੇ ਦੋ ਦਾ ਇੱਕ ਕੀਤਾ, ਇੱਕ ਇੱਧਰ ਕੀਤਾ, ਇੱਥੇ ਆਪਣੇ ਉਹ ਤਿੰਨ ਕੁੰਡੇ ਪੂਰੇ ਹੋ ਗਏ। ਇਸੇ ਪੰਜ ਧਾਗਿਆਂ ਦੇ ਅੰਡਰ ਅੰਡਰ ਆਪਣਾ ਇਹ ਡਿਜ਼ਾਈਨ ਹੋ ਜਾ ਕਰੂ। ਜਿਹੜਾ ਇਹ ਬਿਨਾਂ ਬੁਣਾ ਕੁੰਡੇ ਉਤਾਰਦੇ ਆ, ਇਹ ਆਪਾਂ ਇਸ ਤਰ੍ਹਾਂ ਹੀ ਉਤਾਰਨਾ। ਆਪਣੀ ਸਾਈਡ ਧਾਗਾ ਦੋ ਦਾ ਇੱਕ, ਧਾਗਾ ਬੈਕ ਸਾਈਡ ਲੈ ਜਾਂਗੇ। ਬੈਕ ਸਾਈਡ ਲਿਆ ਕੇ ਇਸ ਦੇ ਨੀਚੇ ਦੇ ਹੋਲ ਵਿੱਚ ਦੀ ਪਹਿਲਾਂ ਇੱਕ ਧਾਗਾ ਕੱਢਾਂਗੇ, ਤੀਜੇ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ ਬੁਣ ਲਾਂਗੇ, ਦੁਬਾਰਾ ਫਿਰ ਉਸੇ ਹੋਲ ਵਿੱਚ ਦੀ ਕੱਢਣਾ। ਇਸ ਤਰ੍ਹਾਂ ਹੀ ਆਪਣੇ ਤਿੰਨ ਕੁੰਡੇ ਬਣ ਗਏ। ਧਾਗਾ ਆਪਣੀ ਸਾਈਡ, ਫਿਰ ਦੋ ਦਾ ਇੱਕ, ਧਾਗਾ ਬੈਕ ਸਾਈਡ, ਇਹ ਬਿਨਾਂ ਬੁਣੇ ਉਤਾਰਾਂਗੇ। ਫਿਰ ਆਪਣੀ ਸਾਈਡ ਦੋ ਉਲਟੇ, ਸੌਰੀ ਦੋ ਦਾ ਇੱਕ, ਧਾਗਾ ਬੈਕ ਸਾਈਡ, ਇਹਦੇ ਨਿਚਲੇ ਹੋਲ ਵਿੱਚ ਦੀ ਧਾਗਾ ਕੱਢਾਂਗੇ, ਇਹਨੂੰ ਸਿੱਧਾ ਬੁਣ ਲਾਂਗੇ, ਦੁਬਾਰਾ ਫੇਰ ਉੱਥੋਂ ਦੀ ਹੀ ਕੱਢਾਂਗੇ। ਫੇਰ ਧਾਗਾ ਆਪਣੀ ਸਾਈਡ ਦੋ ਦਾ ਇੱਕ ਕਰ ਦਾਂਗੇ। ਹੁਣ ਆਪਾਂ ਨੇ ਕੀ ਕਰਨਾ, ਇਹਨਾਂ ਨੂੰ ਜਿਹੜੇ ਪੰਜ ਬੁਣੇ ਇਹਨਾਂ ਨੂੰ ਤਾਂ ਉਲਟੇ ਬੁਣ ਲਾਂਗੇ ਇਸ ਤਰ੍ਹਾਂ। ਜਿਹੜਾ ਪਹਿਲਾਂ ਆਪਾਂ ਸਿੱਧਾ ਬੁਣਦੇ ਹਾਂ ਇੱਧਰ, ਉਹ ਇਸ ਤਰ੍ਹਾਂ ਹੀ ਸਿੱਧੇ ਹੀ ਬਣਾਵਾਂਗੇ। ਜਿਹੜਾ ਆਪਾਂ ਫਲੀ ਵਾਲਾ ਇੱਕ ਕੁੰਡਾ ਬੁਣਦੇ ਹਾਂ ਉਹ ਇਸ ਤਰ੍ਹਾਂ ਇੱਧਰ ਉਲਟਾ ਹੀ ਬਣੂ, ਬਾਕੀ ਉਸ ਤਰ੍ਹਾਂ ਹੀ ਆਪਣਾ ਚੱਲੀ ਜਾਊਗਾ ਇਸ ਤਰ੍ਹਾਂ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਆਪਾਂ ਸੇਮ ਇਹੀ ਚਾਰ ਸਿਲਾਈਆਂ ਫੇਰ ਪਾਵਾਂਗੇ। ਜਦੋਂ ਪੰਜਵੀਂ ਸਿਲਾਈ ਪਾਵਾਂਗੇ ਉਹਦੇ ਵਿੱਚ ਜਦੋਂ ਆਪਾਂ ਇਹ ਡਿਜ਼ਾਈਨ ਬਣਾਵਾਂਗੇ ਤਾਂ ਹੁਣ ਤਾਂ ਆਪਾਂ ਨਿਚਲੇ ਹੋਲ ਵਿੱਚ ਦੀ ਕੱਢਿਆ ਸੀ, ਉਸ ਤੋਂ ਬਾਅਦ ਇਹ ਜਿਹੜਾ ਆਪਣਾ ਇਸ ਤਰ੍ਹਾਂ ਦਾ ਇੱਕ ਫਲੀ ਇੱਧਰ ਹੈ ਕਿ ਇਹਦੇ ਵਿਚਕਾਰ ਦੀ ਹੀ ਨਿਕਲ ਜਿਆ ਕਰੂਗਾ। ਤੁਹਾਨੂੰ ਬਣਿਆ ਹੋਇਆ ਦਿਖਾਉਣੇ ਆ। ਇਸ ਤਰ੍ਹਾਂ ਇਹ ਫਲੀ ਨਹੀਂ ਟੁੱਟੂਗੀ, ਇਹ ਦੋ ਕੁੰਡੇ ਇੱਧਰ ਛੱਡ ਕੇ ਦੋ ਇੱਧਰ, ਇਹਦੇ ਵਿਚਕਾਰ ਦੀ ਹੀ ਨਿਕਲ ਜਿਆ ਕਰੂਗਾ, ਮਤਲਬ ਹੋਲ ਵਿੱਚ ਦੀ ਨਿਕਲ ਜਿਆ ਕਰੂ। ਇੱਥੇ ਹੈ ਨਹੀਂ ਸੀ, ਇੱਥੇ ਫਲੀ ਦੇ ਆਪਾਂ ਨੂੰ ਆਸਾਨੀ ਹੋਊ। ਬੈਕ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਬਣਦਾ, ਬੈਕ ਸਾਈਡ ਤੋਂ ਇਹ ਇਸ ਤਰ੍ਹਾਂ ਬਣ ਕੇ ਆਉਂਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।